ਜੈ ਸ਼ੰਕਰ, ਜੈ ਭੋਲੇਨਾਥ ਜੀ। ਮੇਰਾ ਨਾਮ ਅਜੇ ਕੁਮਾਰ ਹੈ ਜੀ। ਇਹ ਸਾਡਾ ਹਰ ਹਰ ਮਹਾਦੇਵ ਅਮਰਨਾਥ ਲੰਗਰ ਸੇਵਾ ਸਮਿਤੀ ਵੱਲੋਂ ਜੋ ਕਿ ਅੱਠਵਾਂ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ ਹੈ ਦੁਰਗਾ ਮਾਤਾ ਮੰਦਿਰ ਖਾਨਪੁਰ ਲਤੀਫਪੁਰ ਦੇ ਵਿੱਚ। ਇੱਥੇ ਖਾਸ ਯਾਤਰੀਆਂ ਦੇ ਰਹਿਣ ਵਾਸਤੇ ਵੀ ਖਾਸ ਪ੍ਰਬੰਧ ਹੈ, ਨਹਾਉਣ ਧੋਣ ਦਾ, ਔਰ ਪ੍ਰਸ਼ਾਸਨ ਦਾ ਵੀ ਪੂਰਾ ਸਾਡਾ ਸਾਥ ਦੇ ਰਹੇ ਆ। ਮੈਡੀਕਲ ਟੀਮ ਵੀ ਜੋ ਹੈ ਕਿ ਪੂਰਾ ਸਾਡਾ ਸਹਿਯੋਗ ਦੇ ਰਹੀ ਹੈ। ਬਾਕੀ ਸਾਡੇ ਕਲੱਬ ਦੇ ਮੈਂਬਰ ਆ ਜੋ ਸਾਡਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ ਤੇ ਇਹ ਲੰਗਰ 3 ਤਰੀਕ ਤੋਂ ਸਟਾਰਟ ਹੋਇਆ ਹੈ, ਜੋ ਕਿ ਪ੍ਰਭੂ ਇੱਛਾ ਤੱਕ ਚਲਾਇਆ ਜਾਏਗਾ। ਜੈ ਸ਼ੰਕਰ ਜੀ, ਜੈ ਭੋਲੇਨਾਥ ਜੀ।
ਬੋਲੀਏ ਸ਼ੰਕਰ ਭਗਵਾਨ ਕੀ ਜੈ। ਅੱਜ ਸਾਡੇ ਤੇ ਉਪਸਥਿਤ ਸਾਰੇ ਕਮੇਟੀਗਣ, ਜਿਨ੍ਹਾਂ ਨੇ ਹਰ ਹਰ ਮਹਾਦੇਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਠਵਾਂ ਵਾਰਸ਼ਿਕ ਭੰਡਾਰਾ ਲਗਾਇਆ ਹੈ ਤੇ ਹਰ ਪ੍ਰਕਾਰ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਤੇ ਸਾਰਿਆਂ ਯਾਤਰੀਆਂ ਨੂੰ ਬੇਨਤੀ ਹੈ ਕਿ ਇਸ ਲੰਗਰ ਦੇ ਵਿੱਚ ਜਦ ਵੀ ਇੱਥੋਂ ਲੰਘਣ ਤੇ ਜ਼ਰੂਰ ਪ੍ਰਸ਼ਾਦਾ ਔਰ ਰਹਿਣ ਦੇ ਵਿਸ਼ੇਸ਼ ਪ੍ਰਬੰਧ ਕੀਤਾ ਜਾਏ। ਬੋਲੀਏ ਸ਼ੰਕਰ ਭਗਵਾਨ ਕੀ ਜੈ।